ਦੀ ਬਰਾਮਦਗੀ ਹੋਈ ਹੈ, ਥੋੜੀ ਜਿਹੀ ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸਾਡੇ ਢਕੋਲੀ ਥਾਣੇ ਦੇ ਵਿੱਚ ਜੀ 21 ਨੰਬਰ ਮੁਕੱਦਮਾ ਦਰਜ ਹੋਇਆ ਸੀ 28/2/25 ਨੂੰ। ਉਹਦੇ ਵਿੱਚ ਸਾਡੇ ਏਰੀਆ ਦੇ ਵਿੱਚੋਂ ਇੱਕ ਬੁਲਟ ਮੋਟਰਸਾਈਕਲ ਚੋਰੀ ਹੋਇਆ ਸੀਗਾ। ਜਦੋਂ ਸਾਡੀ ਪੁਲਿਸ ਪਾਰਟੀ ਨੇ ਉਹਦੀ ਜਿਹੜੀ ਤਫਤੀਸ਼ ਅੱਗੇ ਕੀਤੀ ਤਾਂ ਉਹਦੇ ਵਿੱਚ ਇੱਕ ਵੀਡੀਓ ਸਾਨੂੰ ਮਿਲੀ, ਜਿਹਦੇ ਵਿੱਚ ਇੱਕ ਸਕੂਟਰੀ ਤੇ ਇੱਕ ਚੋਰ ਆਉਂਦਾ, ਦੋ ਚੋਰ ਆਉਂਦੇ ਨੇ। ਇੱਕ ਚੋਰ ਉਹਨੂੰ ਸਕੂਟਰੀ ਨਾਲ ਹੀ ਬੁਲਟ ਮੋਟਰਸਾਈਕਲ ਨੂੰ ਬਿਨਾਂ ਸਟਾਰਟ ਕੀਤੇ ਧੱਕਾ ਲਾ ਕੇ ਹੀ ਮਤਲਬ ਕਿ ਲੈ ਗਏ। ਉਹ ਜਦੋਂ ਅਸੀਂ ਅੱਗੇ ਕਰਦੇ ਰਹੇ ਤਾਂ ਸਾਨੂੰ ਇਹ ਗੱਲ ਸਾਹਮਣੇ ਨਿਕਲ ਕੇ ਸਾਹਮਣੇ ਆਈ ਕਿ ਇੱਕ 6 ਬੰਦਿਆਂ ਦਾ ਗਰੋਹ ਸੀਗਾ, ਜਿਹੜੇ ਕਿ ਜ਼ਿਆਦਾਤਰ ਲਗਜ਼ਰੀ ਮੋਟਰਸਾਈਕਲ ਚੋਰੀ ਕਰਦੇ ਸੀਗੇ। ਤੇ ਅਸੀਂ ਆਪਣਾ ਤਾਂ ਬੁਲਟ ਮੋਟਰਸਾਈਕਲ ਰਿਕਵਰ ਕੀਤਾ ਹੀ ਕੀਤਾ, ਇਸ ਤੋਂ ਇਲਾਵਾ ਸਾਨੂੰ 7 ਮੋਟਰਸਾਈਕਲ, ਇੱਕ ਸਕੂਟਰੀ, ਇੱਕ ਸਾਨੂੰ ਜਿਹੜਾ ਸਕੂਟਰ ਜਿਹੜਾ ਚੋਰੀ ਦਾ ਮੋਟਰਸਾਈਕਲ ਕੱਟ ਕੇ ਜਿਹੜੇ ਇਹਨਾਂ ਨੇ ਜਗਾੜੂ ਰੇਹੜੀ ਬਣਾਈ ਹੁੰਦੀ ਹੈ, ਇੱਕ ਉਹ ਰਿਕਵਰ ਹੋਈ ਹੈ। ਇਸ ਤੋਂ ਇਲਾਵਾ ਦੋ LCDਆਂ ਵੀ ਰਿਕਵਰ ਹੋਈਆਂ ਨੇ ਨਵੀਆਂ ਸਾਨੂੰ ਇਹਨਾਂ ਤੋਂ। ਤੇ ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਇਹ ਜਿਹੜੀ ਇਹ ਸਾਡੀ ਰਿਕਵਰੀ ਹੈ, ਇਹਦੇ ਵਿੱਚ ਸਾਨੂੰ ਦੋ ਲਗਜ਼ਰੀ ਮੋਟਰਸਾਈਕਲ ਮਿਲੇ, ਇੱਕ BMW company ਦਾ ਮੋਟਰਸਾਈਕਲ ਹੈ ਤੇ ਦੂਸਰਾ KTM ਦਾ। ਤੇ ਇਸ ਤੋਂ ਇਲਾਵਾ ਇੱਕ ਬੁਲਟ ਮੋਟਰਸਾਈਕਲ ਮਿਲਿਆ, ਸਪਲੈਂਡਰ ਤੇ ਕੋਈ ਦੂਸਰੇ ਹੋਰ ਜਿਹੜੇ ਮੋਟਰਸਾਈਕਲ ਵੀ ਸਾਨੂੰ ਬਰਾਮਦ ਹੋਏ ਨੇ।
ਤੇ ਇਹਨਾਂ ਦਾ ਕੋਈ ਅਪਰਾਧਿਕ ਰਿਕਾਰਡ ਹੈਗਾ ਜੀ ਪਿੱਛੇ ਕਿ ਪਹਿਲੇ ਫੜੇ ਗਏ ਨੇ?
ਹਾਂਜੀ, ਇਹਨਾਂ ਪੰਜ ਜਣਿਆਂ, ਛੇ ਜਣਿਆਂ ਦਾ ਗਰੋਹ ਸੀਗਾ, ਚਾਰ ਅਸੀਂ ਗ੍ਰਿਫਤਾਰ ਕਰ ਲਏ ਨੇ। ਆਰਿਅਨ, ਤਰਨਦੀਪ, ਰਜਤ ਤੇ ਕਰਨ ਸੈਣੀ, ਇਹ ਸਾਰੇ ਅੰਬਾਲੇ ਦੇ ਰਹਿਣ ਵਾਲੇ ਸੀ। ਤੇ ਜਿਹੜੇ ਹਜੇ ਤੱਕ ਜਿੰਨੀ ਕੁ ਤਫਤੀਸ਼ ਕੀਤੀ, ਹਜੇ ਤੱਕ ਸਾਨੂੰ ਹਜੇ ਤੱਕ ਕੋਈ ਮੁਕੱਦਮਿਆਂ ਦੀ ਡਿਟੇਲ ਹਜੇ ਤੱਕ ਸਾਹਮਣੇ ਨਹੀਂ ਆਈਗੀ। ਜੇ ਕੋਈ ਸਾਨੂੰ ਦੁਬਾਰਾ ਆ ਗਈ ਤਾਂ ਅਸੀਂ ਤੁਹਾਨੂੰ ਅਪਡੇਟ ਕਰ ਦਿਆਂਗੇ।
ਸਰ, ਇਹ ਕਰਦੇ ਕੀ ਸੀ ਮੋਟਰਸਾਈਕਲਾਂ ਜੋ ਜਗਾੜੂ ਰੇਹੜਾ ਬਣਾਉਂਦੇ ਸੀਗੇ ਜਾਂ ਇਸ ਤੋਂ ਇਲਾਵਾ ਜਿਹੜੇ ਮਹਿੰਗੇ ਮੋਟਰਸਾਈਕਲ ਉਹਨਾਂ ਦਾ ਕੀ ਕਰਦੇ ਸੀ?
ਇਹ ਜੀ ਮੋਟਰਸਾਈਕਲ ਸਾਰਿਆਂ ਸਾਰਿਆਂ ਦੇ ਜਗਾੜੂ ਰੇਹੜਾ ਨਹੀਂ ਬਣਾਉਂਦੇ ਸੀਗੇ। ਕੁਛ ਇੱਕ ਮੋਟਰਸਾਈਕਲ ਇਹ ਜ਼ਿਆਦਾਤਰ ਤਾਂ ਵੇਚਣ ਲਈ ਹੀ ਲੈਂਦੇ ਸੀ, ਤਾਂ ਕੁਦਰਤੀ ਸਾਨੂੰ ਇੱਕ ਜਦੋਂ ਰਿਕਵਰੀ ਦੇ ਵਿੱਚ ਇੱਕ ਜਗਾੜੂ ਰੇਹੜੀ ਮਿਲ ਗਈ ਹੈ। ਅਦਰਵਾਈਜ਼ ਇਹ ਮੋਟਰਸਾਈਕਲ ਜਿਵੇਂ ਹੁਣ ਵੇਚਣ ਦਾ ਹੀ ਕੰਮ ਕਰਦੇ ਸੀ। ਜਿਹੜਾ ਸਾਨੂੰ BMW motorcycle ਮਿਲਿਆ, ਇਹਨਾਂ ਨੇ ਇੱਕ ਦੋ ਜਗ੍ਹਾ ਤੇ ਸੌਦਾ ਵੀ ਕੀਤਾ ਸੀ ਇਹਦਾ, ਬਟ ਉਹ ਜਿਵੇਂ ਪੈਸੇ ਦਾ ਥੋੜਾ ਬਹੁਤ ਫਰਕ ਸੀਗਾ, ਤਾਂ ਕਰਕੇ ਇਹਨਾਂ ਨੇ ਵੇਚਿਆ ਨਹੀਂ। ਅਦਰਵਾਈਜ਼ ਇਹਨਾਂ ਨੇ ਉਹ ਵੀ ਸੇਲ ਕਰ ਦੇਣਾ ਸੀਗਾ ਹੁਣ ਤੱਕ।
ਸਰ, ਦੇਖਣ ਨੂੰ ਇਹਨਾਂ ਦਾ ਡੀਲ ਡੋਲ ਬੜਾ ਵਧੀਆ ਲੱਗ ਰਿਹਾ। ਉਹ ਪ੍ਰੋਫੈਸ਼ਨਲੀ ਕੀ ਕਰਦੇ ਸੀ, ਐਜੂਕੇਸ਼ਨ ਵਾਈਜ਼ ਕੁਝ?
ਇਹ ਨੌਜਵਾਨ ਹੀ ਮੁੰਡੇ ਨੇ ਸਾਰੇ, 21, 19, 20, 24 ਸਾਲ ਦੇ, ਸਾਰੇ 25 ਸਾਲ ਤੋਂ ਘੱਟ ਹੀ ਨੇ ਜਿਹੜੇ ਚਾਰੋਂ ਚਾਰੋਂ ਗ੍ਰਿਫਤਾਰ ਕੀਤੇ ਆ। ਅੰਬਾਲੇ ਦੇ ਰਹਿਣ ਵਾਲੇ ਨੇ। ਪਹਿਲਾਂ ਕੁਛ ਤਾਂ ਇਹਨਾਂ ਦੇ ਵਿੱਚੋਂ ਸਕੂਲ ਡ੍ਰੌਪ ਆਊਟਸ ਨੇ, ਕੁਛ ਕਾਲਜ ਚੋਂ ਡ੍ਰੌਪ ਆਊਟਸ ਨੇ। ਫਿਲਹਾਲ ਇਹ ਤੱਕ ਕੋਈ ਕੰਮ ਨਹੀਂ ਕਰਦੇ ਸੀ ਐਸਾ। ਇਹਨਾਂ ਦੇ ਵਿੱਚੋਂ ਇੱਕ ਮੁੰਡਾ ਇੱਕ ਦੁਕਾਨ ਤੇ ਲੱਗਿਆ ਹੋਇਆ ਸੀਗਾ, ਬਾਕੀ ਹਜੇ ਤੱਕ ਵਿਹਲੇ ਸੀਗੇ ਜੀ।
ਤੇ ਆਰਸੀ ਵਗੈਰਾ ਜੀ ਜਿਹੜੀ ਮਤਲਬ ਜੋ ਇੱਥੋਂ ਮੋਟਰਸਾਈਕਲ ਚੋਰੀ ਕੀਤੇ, ਜਿੱਥੇ ਅੱਗੇ ਵੇਚਦੇ ਸੀ ਇਹ, ਤੇ ਉਹ ਆਰਸੀ ਵਗੈਰਾ ਕਿੱਥੋਂ ਬਣਵਾਉਂਦੇ ਸੀ ਇਹ?
ਕੋਈ ਨਸ਼ਾ ਨੁਸ਼ਾ ਵੀ ਕਰਦੇ ਆ ਸਰ ਇਸ ਚੀਜ਼ ਦੀ ਪਤਾ ਲੱਗਾ?
ਸਾਨੂੰ ਜੀ ਹਾਲੇ ਤੱਕ ਕੋਈ ਮਤਲਬ ਕਿ ਜਿਹੜੀ ਓਰੀਜਨਲ ਆਰਸੀ ਸੀ ਉਹ ਵੀ ਨਹੀਂ ਮਿਲੀ, ਜਿਹੜੀ ਨਕਲੀ ਆਰਸੀ ਸੀ ਉਹੋ ਜਿਹੀ ਵੀ ਕੋਈ ਆਰਸੀ ਨਹੀਂ ਮਿਲੀਗੀ। ਬਟ ਡੈਫੀਨੇਟਲੀ ਜੇ ਮੋਟਰਸਾਈਕਲ ਵੇਚ ਰਹੇ ਸੀ ਤਾਂ ਆਰਸੀ ਤਾਂ ਹੋਊਗੀ ਹੋਊਗੀ, ਨਕਲੀ ਬਣਾ ਕੇ ਵੇਚਦੇ ਹੀ ਹੋਣਗੇ।
ਸਰ, ਕੀ ਲਾਲਚ ਮੋਟਿਵ ਕੁਝ ਸਮਝ ਆਇਆ ਜੀ? ਪੈਸਿਆਂ ਦਾ ਲਾਲਚ ਸੀਗਾ ਕਿ ਨਸ਼ੇ ਦੀ ਪੂਰਤੀ ਵਾਸਤੇ ਕਰਦੇ ਸੀ?
ਅਸੀਂ ਇਹਨਾਂ ਸਾਰਿਆਂ ਦਾ ਡੋਪ ਕਰਵਾ ਰਹੇ ਹਾਂ ਜੀ। ਨਸ਼ੇ ਦੇ ਬਾਰੇ ਤਾਂ ਮੈਂ ਤੁਹਾਨੂੰ ਡੋਪ ਤੋਂ ਬਾਅਦ ਹੀ ਦੱਸ ਸਕਦਾ, ਬਟ ਜਿਹੜਾ ਹਾਂਜੀ ਪੈਸਾ ਤਾਂ ਮੋਟੀਵੇਸ਼ਨ ਸੀ, ਪੈਸੇ ਵੇਚਣ ਦਾ ਹੀ ਕੰਮ ਕਰਦੇ ਸੀ ਚੋਰੀ ਕਰਨ ਤੋਂ ਬਾਅਦ, ਪੈਸਾ ਤਾਂ ਮੋਟੀਵੇਸ਼ਨ ਸੀਗਾ ਜੀ ਇਹਨਾਂ ਦਾ।
ਠੀਕ ਹੈ।